ਸਾਥੀਓ ਨਮਸਕਾਰ ਪਤਾ ਨਹੀਂ ਕਿ ਨੈਟਵਰਕ ਪ੍ਰੋਬਲਮ ਕਰਕੇ ਫੋਨ ਕੱਟਿਆ ਗਿਆ ਸੀ ਮੇਰਾ ਕੀ ਤੁਹਾਨੂੰ ਦੱਸਣਾ ਚਾਹਨਾ ਕਿ ਮੈਂ ਜਿਹਦਾ ਦੱਸ ਰਿਹਾ ਸੀ ਕਿ ਕੁਝ ਲੋਕ ਮੇਰੇ ਪੱਤੀ ਵਫਾ ਫਲਾ ਰਹੇ ਆ ਵਫਾ ਤੋਂ ਬੱਚੋ ਜਿੰਨੇ ਵੀ ਮੇਰੇ ਸਾਥੀ ਜਲੰਧਰ ਤੋਂ ਮੈਨੂੰ ਦੇਖ ਰਹੇ ਆ ਦੱਸਣਾ ਚਾਹਨਾ ਕਿ ਮੈਂ ਕਿਸੇ ਵੀ ਤਰੀਕੇ ਦਾ ਕੋਈ ਵੀ ਇਦਾਂ ਦੀ ਕੋਈ ਪਾਰਟੀ 'ਚ ਨਹੀਂ ਜਾ ਰਿਹਾ ਨਾ ਕੋਈ ਕਦਮ ਉਠਾ ਰਿਹਾ ਮੈਂ ਆਮ ਆਦੀ ਪਾਰਟੀ ਦਾ ਹਿੱਸਾ ਹਾਂ ਆਮ ਆਦੀ ਪਾਰਟੀ ਦੇ ਵਿੱਚ ਹੀ ਹਾਂ ਆਮ ਆਦੀ ਪਾਰਟੀ ਦਾ ਹੀ ਵਿਧਾਇਕ ਹਾਂ ਜੀ ਪਾਰਟੀ ਪੱਤੀ ਜੋ ਵੀ ਮੇਰੀ ਜ਼ਿੰਮੇਵਾਰੀ ਲਗਾਈ ਜਾ ਰਹੀ ਹੈ ਕੁਸ ਨੂੰ ਮੈਂ ਪੂਰਾ ਕਰ ਰਿਹਾ ਹਾਂ ਪਰ ਕਿਹੜੇ ਲੋਕ ਐ ਜਿਹੜੇ ਮਜ਼ਾ ਲੈ ਰਹੇ ਆ ਉਹਨਾਂ ਦਾ ਮੈਂ ਜਵਾਬ ਨਹੀਂ ਦੇ ਸਕਦਾ ਮੈਂ ਤੁਹਾਡੇ ਵਿੱਚ ਇਸ ਕਰਕੇ ਆਇਆ ਹਾਂ ਕਿ ਮੰਡੀਜੀ ਕੰਮ ਦੇ ਲਈ ਤੁਹਾਨੂੰ ਪਤਾ ਮੈਂ ਹਰ ਹਫ਼ਤੇ ਦਿੱਲੀ ਜਾਂਦਾ ਆਪਣੇ ਕਾਰੋਬਾਰ ਦੇ ਲਈ ਤੇ ਇਸ ਕਰਕੇ ਮੈਂ ਅੱਜ ਕੰਮ ਦੇ ਲਈ ਆਇਆ ਹਾਂ ਮੈਂ ਅੱਜ ਸ਼ਾਮ ਨੂੰ ਵਾਪਸ ਜਲੰਧਰ ਆ ਰਿਹਾ ਹਾਂ ਪਰ ਜਿਹੜੇ ਲੋਕ ਵੀ ਇਸ ਚੀਜ਼ ਦਾ ਮਜ਼ਾ ਲੈ ਰਹੇ ਉਹਨਾਂ ਨੂੰ ਮੈਂ ਇਹ ਕਹਾਂਗਾ ਕਿੰਨੇ ਲੋਕ ਖਬਰਾਂ ਦੇ ਰਾਈ ਵੀ ਲੈ ਰਹੇ ਆ ਕਿ ਖਬਰਾਂ ਦਾ ਜਿਹੜਾ ਮਸਾਲਾ ਲਗਾ ਰਹੇ ਆ ਅਗਰ ਉਹ ਕੋਈ ਵੀ ਖਬਰ ਲਗਾਉਣਾ ਚਾਹੁੰਦੇ ਆ ਪਲੀਜ਼ ਮੇਰੀ ਜ਼ਰੂਰ ਵਾਈਟ ਲਾਇਆ ਜਾਵੇ ਜਾਂ ਮੇਰਾ ਵਰਸ਼ਨ ਲਿਆ ਜਾਵੇ ਇਸ ਕਰਕੇ ਕਿ ਇਦਾਂ ਨਾ ਲਗਾਇਆ ਜਾਵੇ ਮੇਰੇ ਸਾਥੀਆਂ ਨੂੰ ਕੋਈ ਮਹਿਸੂਸ ਹੋਵੇ ਜਾਂ ਮੇਰੇ ਹਲਕੇ ਨੂੰ ਕੁਝ ਮਹਿਸੂਸ ਹੋਵੇ। ਬਾਕੀ ਦੋਸਤੋ ਮੈਂ ਫਿਰ ਇੱਕ ਵਾਰ ਕਹਿ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਨਾਲ ਹਾਂ, ਆਮ ਆਦਮੀ ਪਾਰਟੀ ਦਾ ਹਿੱਸਾ ਹਾਂ। ਇਸ ਕਰਕੇ ਮੈਂ ਕਿਸੇ ਨੂੰ ਵੀ ਜਿਹੜੇ ਲੋਕਾਂ ਨੂੰ ਇਹ ਮ제 ਲੈਣ ਦੀ ਇਰਾਦਾਤਾ ਉਹ ਲੋਕ ਲੈਂਦੇ ਰਹਿੰਦੇ ਉਹਨਾਂ ਮਗਰ ਨਾ ਜਾਓ। ਤੁਸੀਂ ਕਿਸੇ ਵੀ ਫਾਇਦੇ ਪਿੱਛੇ ਨਹੀਂ ਜਾਣਾ। ਜਦ ਵੀ ਤੁਹਾਨੂੰ ਕੋਈ ਲੱਗੇ ਡਾਊਟ ਮੈਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਨੈਟਵਰਕ ਸੇ ਪ੍ਰੋਬਲਮ ਆ ਰਹੀ ਹੈ। ਸਾਥੀਓ, ਨੈਟਵਰਕ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕੋਈ ਵੀ ਐਸੀ ਕੋਈ ਗੱਲ ਨਹੀਂ ਹੈ। ਮੈਂ ਪਾਰਟੀ ਪੱਤੀ ਪਾਰਟੀ ਦੇ ਨਾਲ ਖੜਾ ਤੇ ਤੁਹਾਡੇ ਲਈ ਸੇਵਾ ਜਿੱਦਾਂ ਮੈਂ ਕਰ ਰਿਹਾ ਹਾਂ ਸੇਵਾ ਉਹਦਾ ਹੀ ਕਰਦਾ ਰ੍ਹਾਂਗਾ। ਤੁਹਾਡੇ ਵਿੱਚ ਹਾਂ ਜਿਹੜੇ ਲੋਕ ਇਦਾਂ ਦੀ ਆਫਾ ਫਲਾ ਰਹੇ ਉਹਨਾਂ ਤੋਂ ਬਚੋ ਤੇ ਪਾਰਟੀ ਪੱਤੀ ਜੋ ਤੁਸੀਂ ਤੁਹਾਡੀ ਜ਼ਿੰਮੇਵਾਰੀ ਲੱਗੀ ਉਸਨੂੰ ਪੂਰਾ ਕਰੋ। ਬਹੁਤ-ਬਹੁਤ ਧੰਨਵਾਦ। ਜੈ ਹਿੰਦ।